ਆਪਾਂ ਸੋਚ ਸ਼ੁਰੂ ਤੋਂ ਇਹੀ ਹੈ ਵੀ ਪਿਓਰਟੀ ਨੂੰ ਪਹਿਲ ਦੇਣੀ ਹੈ ਜੀ। ਬੇਕਰੀ ਦੇ ਵਿੱਚ ਪੁਰਾਣਾ ਸਾਡਾ ਕੰਮ 30-35 ਸਾਲ ਤੋਂ ਜਿਹੜਾ ਬਿਸਕੁਟ ਦਾ ਹੀ ਹੈ। ਹਾਂ, ਉਹਦੇ ਵਿੱਚ ਅਸੀਂ ਪਿਓਰ ਦੇਸੀ ਘਿਓ ਦਾ, ਪਿਓਰ ਆਟੇ ਦਾ ਬਿਸਕੁਟ ਹੈ ਤਾਂ ਉਹੀ ਬਣਾਉਣੇ ਆ, ਤੇ ਹੋਰ ਵੀ ਵੈਰਾਈਟੀਆਂ ਬਣਦੀਆਂ ਕਾਫੀ। ਅਸੀਂ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਦੇ, ਇਸ ਕਰਕੇ ਅਸੀਂ ਨਹੀਂ ਸਸਤਾ ਬਣਾਉਂਦੇ।
ਜੇ ਤੁਸੀਂ ਚਾਹੁੰਦੇ ਹੋ ਸ਼ੁੱਧ ਖਾਣਾ ਜਾਂ ਵਧੀਆ ਖਾਣਾ ਤਾਂ ਥੋੜੀ ਬਹੁਤੀ ਦੂਰੀ ਹੈ ਤਾਂ ਉਹ ਤਾਂ ਤੈਅ ਕਰਨੀ ਪੈਣੀ ਹੈ। ਇਸੇ ਤਹਿਤ ਹੀ ਅਸੀਂ ਅੱਜ ਬਠਿੰਡਾ ਸ਼ਹਿਰ ਦੇ ਬਹੁਤ ਹੀ ਮਸ਼ਹੂਰ ਮਨੋਜ ਬੇਕਰਜ਼ ਤੇ ਪਹੁੰਚੇ ਹਾਂ, ਜਿੱਥੇ ਭਰਾ ਸ਼ੁੱਧ ਵੈਸ਼ਨੂੰ ਦਾ ਜਿਹੜਾ ਖਾਣਾ ਪੀਣਾ ਬਣਾਉਂਦੇ ਤਾਂ ਉਹ ਤਾਂ ਬਣਾਉਂਦੇ ਹੀ ਹੈ, ਤੇ ਨਾਲ ਹੈ ਜਿਹੜਾ ਸਾਫ ਸੁਥਰਾ ਤੇ ਕੁਆਲਿਟੀ ਵਾਈਜ਼ ਬਹੁਤ ਵਧੀਆ ਤਿਆਰ ਕਰਦੇ ਆ। ਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ ਤੇ ਆਪਾਂ ਭਰਾ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਨੇ ਮਨੋਜ ਜੀ। ਪਹਿਲਾਂ ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ। ਅੱਛਾ ਜੀ ਭਰਾ ਜੀ, ਪਹਿਲਾਂ ਮੈਨੂੰ ਇਹ ਦੱਸੋ ਵੀ ਮਨੋਜ ਬੇਕਰਜ਼ ਦਾ ਪਹਿਲਾਂ ਖਾਣਾ ਪੀਣਾ ਆਪਾਂ ਕਿਹੜੀਆਂ ਕਿਹੜੀਆਂ ਆਈਟਮਾਂ ਜਿਹੜੀਆਂ ਇੱਥੇ ਆਪਾਂ ਤਿਆਰ ਕਰਦੇ ਹਾਂ?
ਤਕਰੀਬਨ ਮਨੋਜ ਬੇਕਰ ਪਰਸਰਾਮ ਨਗਰ ਚੌਂਕ ਆਪਣਾ ਜੀ 30-35 ਸਾਲ ਤੋਂ ਪੁਰਾਣਾ ਕੰਮ ਹੈ। ਪਹਿਲਾਂ ਆਪਣਾ ਬਿਸਕੁਟ ਦਾ ਕੰਮ ਸੀਗਾ ਸਭ ਤੋਂ ਪਹਿਲਾਂ।
ਅੱਛਾ, ਓਕੇ।
ਹਾਂ, ਬਿਸਕੁਟ ਦੇ ਕੰਮ ਤੋਂ ਬਾਅਦ ਆਪਾਂ ਸ਼ੋਰੂਮ ਨੂੰ ਤਾਂ 3 ਕੁ ਸਾਲ ਹੀ ਹੋਇਆ ਕੀਤੇ ਹੋਏ ਨੂੰ। ਤੇ ਆਪਾਂ ਸੋਚ ਸ਼ੁਰੂ ਤੋਂ ਇਹੀ ਹੈ ਵੀ ਪਿਓਰਟੀ ਨੂੰ ਪਹਿਲ ਦੇਣੀ ਹੈ ਜੀ। ਬਸ ਸਾਨੂੰ ਵੱਡੀ ਇਹੀ ਹੈ ਵੀ ਜੋ ਵੀ ਚੀਜ਼ ਹੈ ਪਿਓਰ, ਔਰ ਖਾਣੇ ਦੇ ਵਿੱਚ ਕਿਸੇ ਨਾਲ ਝੂਠ ਬੋਲ ਕੇ 10 ਰੁਪਏ ਖਾਤਰ ਕਮਾਉਣ ਦੀ ਖਾਤਰ ਵੀ ਆਪਾਂ ਕਿਸੇ ਨਾਲ ਗਲਤ ਉਹ ਨਾ ਕਰ ਸਕੀਏ, ਖਾਣੇ ਦੇ ਵਿੱਚ ਬਿਮਾਰ ਨਾ ਕਰ ਸਕੀਏ, ਕਿਸੇ ਨੂੰ ਹੋਰ ਨਾ ਕਰ ਸਕੀਏ। ਬਾਕੀ ਕੰਮ ਸਾਡਾ ਪੂਰਾ ਉਹੀ ਹੈ, ਸੇਫ ਸਾਫ ਸੁਥਰਾ। ਬਾਕੀ ਕਈ ਵਾਰ ਇਹਨਾਂ ਚੀਜ਼ਾਂ ਦੇ ਵਿੱਚ ਖਾਣ ਪੀਣ ਵਾਲੀਆਂ ਆਈਟਮਾਂ 'ਚ ਕੁਛ ਨਾ ਕੁਛ ਹੋ ਵੀ ਜਾਂਦਾ ਕਿਸੇ ਵੇਲੇ, ਪਰ ਅਸੀਂ ਆਪਦੇ ਕੰਨੀ 100% ਪਿਓਰ ਵੈਸ਼ਨੂੰ, ਔਰ ਅਸੀਂ ਬਾਜ਼ਾਰ ਦੇ ਵੀ ਕੋਈ ਰੈੱਡ ਨਿਸ਼ਾਨ ਵਾਲੀ ਆਈਟਮ ਨਹੀਂ ਰੱਖਦੇ ਬੇਕਰੀ ਦੇ ਵਿੱਚ ਆਪਦੇ ਵਿੱਚ, ਵੀ ਜਿਹੜੀ ਕਿਸੇ ਨੂੰ ਮਹਿਸੂਸ ਹੋਵੇ ਵੀ ਜਮਾਂ ਵੀ ਵੈਜੀਟੇਰੀਅਨ ਤਾਂ ਵੈਜੀਟੇਰੀਅਨ ਪਿਓਰ ਵੈਜੀਟੇਰੀਅਨ ਹੀ ਹੋਵੇ।
ਸਭ ਤੋਂ ਵਧੀਆ ਗੱਲ ਕੀ ਲੱਗੀ, ਰੇਟ ਬਹੁਤ ਵਾਜਬ ਹੈ। ਰੇਟ ਬਹੁਤ ਕੁਆਲਿਟੀ ਦੇ ਹਿਸਾਬ ਨਾਲ ਰੇਟ ਹੈ ਜਿਹੜੇ ਬਹੁਤ ਜ਼ਿਆਦਾ ਹੋਣੇ ਚਾਹੀਦੇ। ਆਪਾਂ ਵੱਡੀਆਂ ਵੱਡੀਆਂ ਕੰਪਨੀਆਂ ਦੇ ਬ੍ਰਾਂਡਾਂ 'ਚ ਜਾਂਦੇ ਆ ਨਾ, ਜਦੋਂ ਜਿਹੜੀ 100 ਵਾਲੀ ਚੀਜ਼ ਉਹ 500 ਦੀ ਹੁੰਦੀ ਹੈ, ਲੇਕਿਨ ਭਰਾ ਨੇ 100 ਵਾਲੀ ਚੀਜ਼ 80 ਦੀ ਲਾਈ ਹੋਈ ਹੈ, 50 ਦੀ ਨਹੀਂ ਦਿੰਦਾ। ਕਿਉਂ ਨਹੀਂ ਦਿੰਦਾ? ਕਿਉਂਕਿ ਕੁਆਲਿਟੀ ਘਟ ਜਾਊਗੀ, ਇਸ ਕਰਕੇ ਨਹੀਂ ਦਿੰਦਾ। ਬਾਈ ਜੀ, ਆਪਾਂ ਆਈਟਮਾਂ ਹੋਰ ਕਿਹੜੀਆਂ ਕਿਹੜੀਆਂ ਤਿਆਰ ਕਰਦੇ ਆ?
ਸਾਰਿਆਂ ਨਾਲੋਂ ਪਹਿਲਾਂ ਤਾਂ ਜੀ ਅਸੀਂ ਬੇਕਰੀ ਦੇ ਵਿੱਚ ਪੁਰਾਣਾ ਸਾਡਾ ਕੰਮ 30-35 ਸਾਲ ਤੋਂ ਜਿਹੜਾ ਬਿਸਕੁਟ ਦਾ ਹੀ ਹੈ। ਹਾਂ, ਉਹਦੇ ਵਿੱਚ ਅਸੀਂ ਪਿਓਰ ਦੇਸੀ ਘਿਓ ਦਾ, ਪਿਓਰ ਆਟੇ ਦਾ ਬਿਸਕੁਟ ਹੈ ਤਾਂ ਉਹੀ ਬਣਾਉਣੇ ਆ, ਤੇ ਹੋਰ ਵੀ ਵੈਰਾਈਟੀਆਂ ਬਣਦੀਆਂ ਕਾਫੀ। ਬਾਕੀ ਹੁਣ ਅਸੀਂ Cake, ਮਠਿਆਈ, ਪੇਸਟੀ, ਪੈਟੀ, ਸਨੈਕਸ ਵਗੈਰਾ ਜੋ ਵੀ ਇਹ ਅਸੀਂ ਸਾਰਾ ਕੁਝ ਆਪ ਤਿਆਰ ਕਰਦੇ ਹਾਂ।
ਰੈਡੀਮੇਡ ਤਾਂ ਨਹੀਂ ਆਉਂਦਾ?
ਨਾ, ਆਪਾਂ ਆਪ ਸਾਰਾ ਆਪ ਦਾ ਤਿਆਰ ਕਰਦੇ ਹਾਂ 100%। ਹਾਂ, ਜੋ ਕਿ ਮਾੜਾ ਮੋਟਾ ਕੋਲਡ ਡਰਿੰਕ ਹੈ ਜਾਂ ਹੋਰ ਹੈ, ਅਸੀਂ ਕੰਪਨੀਆਂ ਦਾ ਅਸੀਂ ਲੈਂਦੇ ਹਾਂ, ਹਾਂ।
ਆਉਣਾ ਹੈ। ਤੇ ਮਠਿਆਈਆਂ ਵਗੈਰਾ?
ਇਹ ਸਭ ਆਪਣਾ ਆਪਦਾ ਬਣਾਉਣੇ ਆ ਜੀ ਪਿਓਰ, ਔਰ ਦੁੱਧ ਆਪਦਾ ਲੈ ਕੇ, ਸੁੱਕੇ ਦੁੱਧ ਦੀ ਲੋਕ ਬਣਾ ਬਣਾ ਕੇ ਵੇਚੀ ਜਾਂਦੇ ਆ ਸਸਤੇ ਰੇਟ ਦੇ ਬਾਰੇ, ਪਰ ਅਸੀਂ ਉਸ ਤਰ੍ਹਾਂ ਦਾ ਨਹੀਂ ਕੰਮ ਕਰਦੇ ਨਾ, ਆਪਾਂ ਕਰਦੇ ਹੀ ਨਹੀਂ, ਨਾ ਹੀ ਠੱਗੇ।
ਸਾਰਾ ਹੀ ਹਾਂ ਹਾਂ, ਵੀ ਉਹ ਕੰਮ ਨਹੀਂ ਕਰਨਾ ਆਪਾਂ।
ਬਿਮਾਰ ਕਿਸੇ ਨੂੰ ਕਿਉਂ ਕਰਕੇ ਆਪਾਂ ਕਿਸੇ ਨੂੰ ਮਾੜੀ ਚੀਜ਼ ਕਿਉਂ ਖਵਾਈਏ? ਤਾਂ ਲੋਕ ਕਹਿੰਦੇ ਆ ਇੱਥੇ ਵੀ ਉੱਥੋਂ ਫਲਾਨੀ ਜਗ੍ਹਾ ਤੇ ਆਹ ਰੇਟ ਸਸਤਾ ਮਿਲਦਾ ਹੈਗਾ, ਪਰ ਅਸੀਂ ਉਹ ਕਹਿੰਦੇ ਆ ਮਿਲਦਾ ਹੋਊਗਾ ਜੀ।
ਹੂੰ
ਕੱਪੜਾ 100 ਨਾਲ ਵੀ ਆਦਮੀ ਸਾਰ ਲੈਂਦਾ ਤੇ 500 ਨਾਲ ਵੀ ਸਾਰ ਲੈਂਦਾ ਤੇ 5000 ਨਾਲ ਵੀ ਸਾਰ ਲੈਂਦਾ।
ਹੂੰ
ਪਰ ਅਸੀਂ ਇੱਧਰਲੇ ਏਰੀਏ ਪਰਸਾ ਨਗਰ ਹੋਣ ਕਰਕੇ ਰੇਟ ਜਿਹੜੇ ਇੱਥੇ ਅਸੀਂ 35 35 40 40 ਰੁਪਏ ਦੀ ਪੇਸਟੀ ਵੇਚਦੇ ਹਾਂ, ਇਹ ਬਾਜ਼ਾਰ ਦੇ ਵਿੱਚ 60 60 90 90 ਰੁਪਏ ਦੀ ਮਿਲਦੀ ਹੈ।
ਹੂੰ
ਪਰ ਉਹ ਇਹ ਨਹੀਂ ਦੇਖਦਾ ਵੀ ਕੁਆਲਿਟੀ ਸਾਡੇ ਬੱਚਿਆਂ ਨੂੰ ਕੀ ਗੱਲ ਹੈ ਕਿ ਮਟੀਰੀਅਲ ਦੇ ਇੰਨੇ ਸਸਤੇ ਤੋਂ ਸਸਤਾ ਵੀ ਆਉਂਦਾ ਤੇ ਵਧੀਆ ਤੋਂ ਵਧੀਆ ਵੀ ਆਉਂਦਾ।
ਹੂੰ ਹੂੰ।
ਉਵੇਂ ਕੱਪੜੇ ਵਾਲਾ ਹਿਸਾਬ ਹੀ ਹੈ ਜੀ, ਦੱਸਦੇ ਅਸੀਂ ਤਾਂ ਸਮਝਾਉਣ ਦੀ ਇਹੀ ਤਰਕ ਦਿੰਦੇ ਹੋਣੇ ਆ।
ਆ ਬਹੁਤ ਬਹੁਤ ਸਾਰੇ ਦੁਕਾਨ ਇਦਾਂ ਦੇ ਵੀ ਹੁੰਦੇ ਆ ਵੀ ਹੋਰ ਦੁਕਾਨਾਂ ਤੋਂ ਲਿਆ ਕੇ ਮਠਿਆਈ ਆਪ ਦਾ ਮਾਰਕਾ ਲਾ ਕੇ ਵੇਚੀ ਜਾਂਦੇ ਆ।
ਹਾਂ ਹਾਂ, ਵੇਚੀ ਜਾਂਦੇ ਆ, ਵੇਚੀ ਜਾਂਦੇ ਆ। ਇਸ ਲਈ ਆਪਣਾ ਪੂਰਾ ਆਪਦਾ ਸਾਰਾ ਕੁਝ ਬਣਦਾ ਜੀ।
ਅੱਛਾ, ਕੋਈ ਇਦਾਂ ਦਾ ਸਿਸਟਮ ਵੀ ਹੈਗਾ ਵੀ ਕੋਈ ਆਪਾਂ ਮਠਿਆਈ ਤਿਆਰ ਕਰਦੇ ਹੋਈਏ ਜਾਂ ਪੇਸਟਰੀਆਂ ਜਾਂ ਪੈਟੀ ਕੁਝ ਵੀ ਲਾ ਲਓ, ਖਾਣ ਪੀਣ ਵਾਲੀ ਆਈਟਮ, ਤੇ ਹੋਰ ਦੁਕਾਨਦਾਰ ਲੈ ਕੇ ਜਾਂਦੇ ਹੋਣ?
ਹਾਂ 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 ਹਾਂ। ਨਹੀਂ, ਤਕਰੀਬਨ ਸਾਡਾ ਪਤਾ ਕੀ ਗੱਲ ਹੈ ਜੀ, ਸਾਡਾ ਉਹਨਾਂ ਨਾਲ ਪੜਤਾ ਨਹੀਂ ਪੈਂਦਾ।
ਹੂੰ।
ਉਹ ਕਿਉਂ ਸਸਤਾ ਰੇਟ ਲੈ ਕੇ ਉਹਨਾਂ ਨੇ ਗਾਂਹ ਅੱਗੇ ਵੇਚਣਾ ਹੁੰਦਾ।
ਹਾਂ
ਠੀਕ ਹੈ ਜੀ। ਸਾਡੀ ਅਸੀਂ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਦੇ, ਇਸ ਕਰਕੇ ਅਸੀਂ ਨਹੀਂ ਸਸਤਾ ਬਣਾਉਂਦੇ। ਅਸੀਂ ਅਗਲੇ ਨੂੰ ਪਹਿਲਾਂ ਹੀ ਪਤਾ ਕਿ ਆਉਂਦੇ ਆ ਪੁੱਛਣ ਵੀ ਸਾਨੂੰ ਦੇ ਦਿਓ, ਅਸੀਂ ਕਹਿ ਦਿੰਦੇ ਹਾਂ ਪੜਤਾ ਸਾਡਾ ਨਹੀਂ ਲੱਗਣਾ ਤੁਹਾਡੇ ਨਾਲ, ਕਿਉਂ ਤੁਸੀਂ ਸਸਤਾ ਲੈ ਕੇ ਸਸਤਾ ਵੇਚਣਾ ਜਾਂ ਕਿਵੇਂ ਸਸਤੇ ਵਾਲੇ ਦੇ ਨਾਲ ਹੀ ਤੁਸੀਂ ਡੀਲਿੰਗ ਕਰੋਗੇ, ਫਿਰ ਸਾਡਾ ਉਹ ਚੀਜ਼
ਹਾਂ ਹਾਂ। ਹੂੰ ਹੂੰ। ਕਿਤੇ ਨਾ ਕਿਤੇ ਉਹਦਾ ਆਪ ਦਾ ਨਾਂ ਵੀ ਖਰਾਬ ਹੁੰਦਾ ਨਾ ਉਸ ਚੀਜ਼ 'ਚ।
ਦਾ ਨਾਮ ਵੀ ਖਰਾਬ ਹੁੰਦਾ ਜੀ। ਔਰ ਦੋਨੇ ਗੱਲਾਂ ਹੀ ਹੈ, ਕਿਸੇ ਨੂੰ ਅਸੀਂ ਸਾਡੇ ਕੰਨੀਓ ਕਰਕੇ ਮਟੀਰੀਅਲ ਇੰਨੇ ਉਹ ਹਲਕੇ ਆਉਂਦੇ ਆ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਵੀ ਬ੍ਰਾਂਡ ਦਾ ਉਹਦੇ ਫਿਰ ਹੁੰਦਾ ਹੀ ਹੈ ਜੀ।
ਹੂੰ। ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ।
ਜਿਵੇਂ ਮੈਂ ਪਹਿਲਾਂ ਦੱਸਿਆ ਸੀ ਨਾ ਬਾਈ, ਜੇ ਸ਼ੁੱਧ ਖਾਣਾ ਤਾਂ ਆਉਣਾ ਪੈਣਾ ਹੈ, ਤੇ ਹੁਣ ਆਉਣਾ ਕਿੱਥੇ ਹੈ ਉਹ ਭਰਾ ਦੱਸਣਗੇ। ਹਾਂਜੀ, ਕਿੱਥੇ ਆਉਣਾ, ਮਾੜਾ ਜਿਹਾ ਐਡਰੈਸ ਦੱਸ।
ਆਪਣਾ ਹੀ ਪਰਸਰਾ ਨਗਰ ਮੇਨ ਚੌਂਕ।
ਮੇਨ ਚੌਂਕ ਪੁਲ ਉੱਤਰਦੇ ਸਾਰੀ ਬਸ।
ਹਾਂਜੀ, ਪੁਲ ਉੱਤਰ ਦੇ ਸਾਰ 1-2 ਨੰਬਰ ਗਲੀ ਦੀ ਗਰਾਊਂਡ ਦੇ ਉੱਪਰ ਫਰੰਟ MLA ਦੀ ਕੋਠੀ ਨੂੰ ਰਸਤਾ ਜਾਂਦਾ ਪਰਸਨਗਰ ਚੌਂਕ ਚੋਂ ਆ ਕੇ, ਉਸ ਰੋਡ 'ਤੇ ਹੈ ਜੀ।
ਠੀਕ। ਹੂੰ ਹੂੰ ਹੂੰ। ਠੀਕ, ਉੱਥੇ ਮਨੋਜ ਬੇਕਰਜ਼ ਦੇ ਨਾਮ ਤੇ ਦੁਕਾਨ ਹੈ, ਸ਼ੋਰੂਮ ਹੈ ਬਾਈ ਜੀ ਦਾ।
ਹਾਂਜੀ।
ਬਾਕੀ ਅਸੀਂ ਵੀਡੀਓ ਦੇ ਥੱਲੇ ਜਿਹੜੇ ਪੱਟੀ ਚੱਲ ਰਹੀ ਉਹਦੇ ਵਿੱਚ ਵੀ ਮੈਂਸ਼ਨ ਕੀਤਾ ਹੋਇਆ ਮੋਬਾਈਲ ਨੰਬਰ, ਤੁਸੀਂ ਇਸ ਮੋਬਾਈਲ ਨੰਬਰ ਤੇ ਤੇ ਇਸ ਐਡਰੈਸ ਤੇ ਆ ਕੇ ਤੁਸੀਂ ਜਿਹੜੀ ਜਾਣਕਾਰੀ ਹੈ ਜਿਹੜੀ ਪ੍ਰਾਪਤ ਹੈ ਜਿਹੜੀ ਕਰ ਸਕਦੇ ਹੋ। ਤੇ ਆਪਾਂ ਇਸੇ ਤਰ੍ਹਾਂ ਹੀ ਹੋਰ ਵੀਡੀਓ ਦੇ ਨਾਲ ਕਿਸੇ ਨਾਲ ਮਿਲਦੇ ਹਾਂ, ਚੱਲਦੇ ਹਾਂ ਅੱਗੇ। ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਹੈ ਜਿਹੜਾ ਜ਼ਰੂਰ ਕਰਿਓ, ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜਿਹੜਾ ਜ਼ਰੂਰ ਕਰੋ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਤਾਂ ਮਿਲਦੇ ਆਪਾਂ ਕਿਸੇ ਅਗਲੀ ਵੀਡੀਓ ਦੇ ਨਾਲ।